वोट थे, जिसमें से रुपिंदर सिंह जी को 48 वोट मिले हैं और राकेश को 53 वोट और सरदार देवेंद्र सिंह जो है 96 वोट लेकर सबसे
ਮੈਨੂੰ ਮੰਡੀ ਨੇ ਵਿਸ਼ਵਾਸ ਦਿੱਤਾ। ਦੇਖੋ, ਇਹ ਸਾਰੀ ਉਮਰ ਨਹੀਂ ਮੈਂ ਭੁੱਲਦਾ, ਇੰਨਾ ਮੇਰੇ ਤੇ ਵਿਸ਼ਵਾਸ ਜਤਾਇਆ। ਪਰਮਾਤਮਾ ਤਰੱਕੀ ਕਰੇ ਸਾਡੀ ਮੰਡੀ ਵਾਸਤੇ। ਪਰ ਭਰਾਵੋ, ਮੈਂ ਪੂਰੀ ਜ਼ਿੰਦਗੀ ਇਸ ਮੰਡੀ ਦਾ ਦੇਣਾ ਨਹੀਂ ਦੇ ਸਕਦਾ, ਪੂਰੀ ਜ਼ਿੰਦਗੀ। ਮੇਰੇ ਆੜਤੀ ਭਰਾਵਾਂ ਨੇ ਸਿਰਫ ਕੰਮ ਨੂੰ ਵੋਟਾਂ ਪਾਈਆਂ। ਅਸੀਂ ਕਿਸੇ ਪੋਲੀਟੀਸ਼ਨ 'ਚ ਨਹੀਂ ਜਾਂਦੇ, ਅਸੀਂ ਕਿਸੇ ਪਾਰਟੀਬਾਜ਼ੀ 'ਚ ਨਹੀਂ ਜਾਂਦੇ, ਅਸੀਂ ਸਿਰਫ ਓਨਲੀ ਪ੍ਰਧਾਨ ਦਾ ਮੰਡੀ ਦਾ। ਦੇਖੋ, ਮੇਨ ਕੰਮ ਤਾਂ ਰਿਕਵਰੀ ਹੈ ਜਿਹੜੀ ਕੰਟੀਨਿਊ ਚੱਲਦੀ ਰਹੂਗੀ। ਬਾਕੀ ਕੰਮ ਤਾਂ ਜੀ ਕਣਕ ਦੇ ਵਿੱਚ ਥੋੜੀ ਬਹੁਤੀ ਦਿੱਕਤਾਂ ਆ ਜਾਂਦੀਆਂ ਬਾਰਦਾਨੇ ਦੀਆਂ, ਟਰਾਂਸਪੋਰਟੇਸ਼ਨ ਦੀਆਂ, ਉਹਨਾਂ ਦੀ ਇੱਕ ਪਾਲਿਸੀ ਬਣਾ ਰਹੇ ਹਾਂ ਅਸੀਂ, ਉਹਨੂੰ ਬੜੀ ਛੇਤੀ ਹੱਲ ਕਰਾਵਾਂਗੇ। ਸਾਡਾ ਭਾਈਚਾਰਾ ਇਹ ਪਤਾ ਕੀ ਹੈ, ਹੋਰ ਕੰਮ ਨੂੰ ਬਰਦਾਸ਼ਤ ਨਹੀਂ ਕਰਦਾ। ਉਹ ਕਹਿੰਦੇ ਵੀ ਹਾਰ ਪਾ ਕੇ ਪ੍ਰਧਾਨ ਨਹੀਂ ਬਣਨਾ ਚਾਹੀਦਾ, ਮੰਡੀ ਆਪਣਾ ਵਿਸ਼ਵਾਸ ਜਤਾਵੇ ਜਿਹਦੇ ਪਰ ਜਤਾਣਾ।
ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਆੜਤੀ ਭਾਈਚਾਰੇ ਦਾ। ਬੜੀ ਸੋਹਣੀ ਪਰੰਪਰਾ ਦੇ ਮੁਤਾਬਕ ਤਿੰਨ ਉਮੀਦਵਾਰ ਆਏ ਸੀ ਮੈਦਾਨ ਵਿੱਚ ਔਰ ਬੜੇ ਵਧੀਆ ਢੰਗ ਨਾਲ VOTING ਹੋਈ ਤੇ ਸਾਡਾ ਬੱਚਾ ਦਵਿੰਦਰ ਸਿੰਘ ਵੈਦਵਾਨ ਰੀਇਨਸਟੇਟ ਹੋਇਆ, ਰਿਪੀਟ ਹੋਇਆ, ਦੁਬਾਰਾ ਜੀਤ ਗਿਆ। ਅਸੀਂ ਸਾਰੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਇਹਦੇ ਨਾਲ ਨਾਲ ਮੈਂ ਇਹ ਵੀ ਦਾਅਵਾ ਕਰਦਾ, ਚਾਹੇ ਜੀਤਿਆ ਸਾਡਾ ਦਵਿੰਦਰ ਸਿੰਘ ਵੈਦਵਾਨ ਹੈ ਮੰਡੀ ਦੇ ਪ੍ਰਧਾਨ ਦੇ ਪਦ ਤੇ, ਲੇਕਿਨ ਸਾਰੀ ਮੰਡੀ ਸਾਡੀ ਸਾਰਿਆਂ ਦੀ ਆਪਣੀ ਹੈ। ਚਾਹੇ ਉਹ ਰੂਬੀ ਜੀ ਨੇ, ਚਾਹੇ ਰਿੰਕੂ ਜੀ ਨੇ, ਸਾਡੇ ਹੀ ਭਰਾ ਨੇ, ਸਾਡੇ ਹੀ ਨਾਲ ਨੇ। ਦਵਿੰਦਰ ਸਿੰਘ ਸਾਰੀ ਮੰਡੀ ਦਾ ਪ੍ਰਧਾਨ ਹੈ। ਵੋਟਾਂ ਪੈ ਗਈਆਂ, ਰਿਜ਼ਲਟ ਆ ਗਏ, ਹੁਣ ਇਹ ਮੰਡੀ ਦਾ ਪ੍ਰਧਾਨ ਹੈ ਜੀ।